ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਣਗੇ। ਅੱਜ ਆਪਾਂ ਤੁਹਾਡੇ ਲੈ ਕੇ ਆਏ ਚੰਬੀ ਘੋੜੀ। ਕਈ ਵੀਰਾਂ ਦੀ ਡਿਮਾਂਡ ਆ ਰਹੀ ਸੀ ਬਈ ਚੰਬੀ ਘੋੜੀ ਚਾਹੀਦੀ ਹੈਗੀ, ਪਰ ਘੱਟ ਮੁੱਲ 'ਚ ਚਾਹੀਦੀ ਹੈ। ਆਹ ਘੋੜੀ ਤੁਸੀਂ ਚੈੱਕ ਕਰ ਸਕਦੇ, ਥੋੜ੍ਹੀ ਲਿੱਸੀ ਜ਼ਰੂਰ ਆ ਘੋੜੀ, ਪਰ ਭਰ ਜੂਗੀ। ਤੇ ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋਗੇ, ਸੋਹਣੀ ਸੁਨੱਖੀ ਘੋੜੀ ਹੈ ਤੇ ਜਮੀ ਭਾਅ ਸਿਰ ਬਣਨ ਵਾਲੀ ਘੋੜੀ ਕਹਿ ਸਕਦੇ ਹਾਂ ਆਪਾਂ। ਮਾਲਕ ਵੀਰ ਕਹਿੰਦੇ ਜਿਹੜਾ ਸਾਂਭ ਸੰਭਾਲ ਵਾਲਾ ਬੰਦਾ ਹੋਊਗਾ ਨਾ, ਆਪਾਂ ਉਹਨੂੰ ਤਾਂ ਹੋਰ ਵੀ ਮਾਣ ਤਾਣ ਕਰ ਦਾਂਗੇ। ਤੇ ਬਾਕੀ ਆਪਾਂ ਪਹਿਲਾਂ ਰੇਟ ਹੀ ਦੱਸ ਦਿੰਦੇ ਨੇ ਘੋੜੀ ਦਾ। 80,000 ਰੁਪਏ ਮਾਲਕ ਵੀਰ ਮੁੱਲ ਕਰਦੇ ਆ ਤੇ ਮਾਲਕ ਵੀਰ ਕਹਿੰਦੇ ਇਹ 'ਚੋਂ ਵੀ ਵਧੀਆ ਮਾਣ ਤਾਣ ਕਰਾਂਗੇ, ਜੇ ਕੋਈ ਸਾਂਭ ਸੰਭਾਲ ਵਾਲਾ ਬੰਦਾ ਹੋਇਆ ਤੇ ਉਹਨੂੰ ਤਾਂ ਵਧੀਆ ਆਪਾਂ ਮਾਣ ਤਾਣ ਕਰਕੇ ਤੋਰਾਂਗੇ। ਤੇ ਬਾਕੀ ਤੁਸੀਂ ਬਛੇਰੀ ਚੈੱਕ ਕਰ ਸਕਦੇ ਹੋ, ਇਹੋ ਜਿਹੀ ਕਰ ਲਈ। ਬਛੇਰੀ ਦੀ ਬਲੱਡ ਲਾਈਨ ਵੀ ਬਹੁਤ ਚੰਗੀ ਹੈ। ਦੇਵਸ਼ਾਨ ਘੋੜੇ ਦੀ ਬੱਚੀ ਹੈ ਤੇ ਰਾਜੂ ਰੋਡ ਦੀ ਮਿੱਤਰੋ ਇਹ ਪੋਤੀ ਹੈਗੀ ਤੇ ਚੰਗੀ ਬਲੱਡ ਲਾਈਨ ਦੀ ਬਛੇਰੀ ਆ, ਮਾਰਵਾੜੀ ਬਛੇਰੀ ਆ। ਬਾਕੀ ਚੈੱਕ ਕਰ ਸਕਦੇ ਹੋ, ਹਾਈਟ 58 ਇੰਚ ਹਾਈਟ ਹੈਗੀ ਬਛੇਰੀ ਦੀ। ਤੇ ਬਾਕੀ 4-5 ਸਾਲ ਬਛੇਰੀ ਦੀ ਉਮਰ ਹੈ, 4 4.5 ਸਾਲ ਬਛੇਰੀ ਦੀ ਉਮਰ ਹੈਗੀ ਤੇ ਇੱਕ ਵਾਰ ਸੂਈ ਹੋਈ ਹੈ ਬਛੇਰੀ, ਦੁਬਾਰੇ ਜਿਹੜੀ ਇਹ ਮੇਟ ਨਹੀਂ ਕਰਵਾਈ। ਤੇ ਬਾਕੀ ਬਛੇਰੀ ਦੀ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ ਤੇ ਘੋੜੀ ਕਹਿ ਸਕਦੇ ਹਾਂ ਤੇ ਇਹ ਨਵੀਂ ਉਮਰ ਦੀ ਘੋੜੀ ਕਹਿ ਲਓ ਚਾਹੇ ਬਛੇਰੀ ਕਹਿ ਲਓ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕੰਨ ਕਣੌਤੀ ਦੀ ਤੇ ਧੌਣ ਧੂਣ ਦੀ ਤੁਸੀਂ ਚੈੱਕ ਕਰ ਸਕਦੇ ਹੋ। ਥੋੜ੍ਹੀ ਲਿੱਸੀ ਜ਼ਰੂਰ ਆ ਪਰ ਭਰ ਜੂਗੀ ਬਛੇਰੀ 'ਚ ਤੇ ਬਾਕੀ ਕੋਈ ਕਮੀ ਨਹੀਂ। 58 ਇੰਚ ਹਾਈਟ ਹੈ ਬਛੇਰੀ ਦੀ, ਇੱਕ ਵਾਰ ਸੂਈ ਹੋਈ ਹੈਗੀ ਤੇ ਦੁਬਾਰੇ ਮੇਟ ਨਹੀਂ ਕਰਵਾਈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਤੋਰਾ ਤੂਰਾ ਸਵਾਰੀ ਸੂਰੀ ਦੀ ਓਕੇ ਆ ਮਿੱਤਰੋ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਕਮੀ ਨਹੀਂ। ਭਗਤਾ ਭਾਈ ਕਾ ਮਾਲਕ ਵੀਰਾਂ ਦਾ ਪਿੰਡ ਹੈ। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ, ਮਾਲਕ ਵੀਰਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ। 80,000 ਰੁਪਏ ਡਿਮਾਂਡ ਕਰਦੇ ਆ ਤੇ ਇਹ 'ਚੋਂ ਵੀ ਮਾਣ ਤਾਣ ਆ ਜਿਹੜਾ ਵਧੀਆ ਕਰਦਾ ਨੇ। ਤੇ ਆਪਾਂ ਜਿਹੜੀ ਬਛੇਰੀ ਦੀ ਡਿਟੇਲ ਹੈ ਦੁਬਾਰੇ ਦੱਸਦਾ ਨੇ ਤੁਹਾਨੂੰ। 58 ਇੰਚ ਹਾਈਟ ਹੈ, 4.5 ਸਾਲ ਬਛੇਰੀ ਦੀ ਉਮਰ ਹੈਗੀ, ਇੱਕ ਵਾਰ ਸੂਈ ਹੋਈ ਹੈ ਤੇ ਦੁਬਾਰੇ ਮੇਟ ਇਹ ਕਰਵਾਈ ਨਹੀਂ ਹਜੇ। ਤੇ ਬਾਕੀ ਤੁਸੀਂ ਬਛੇਰੀ ਚੈੱਕ ਕਰ ਸਕਦੇ, ਚੌਂਕ ਚੌਂਕ ਬਹੁਤ ਆ ਪਿੰਡੇ 'ਚ। ਤੇ ਜੇ ਕਿਸੇ ਵੀਰ ਨੂੰ ਚਾਹੀਦੀ ਹੋਈ, ਮਾਲਕ ਵੀਰਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ। ਭਗਤਾ ਭਾਈ ਕਾ ਪਿੰਡ ਹੈਗਾ ਤੇ ਕਰ ਲਿਓ ਸੰਪਰਕ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਜੇ ਕਿਸੇ ਵੀਰ ਨੇ YouTube ਤੇ ਐਡ ਲਵਾਉਣੀ ਤਾਂ ਆਪਣੇ ਨਾਲ ਕਰ ਲਿਓ ਸੰਪਰਕ, ਪਿੱਛੇ ਆਪਣਾ ਨੰਬਰ ਚੱਲੀ ਜਾਂਦਾ। ਓਕੇ ਮਿੱਤਰੋ, ਮਿਲਦੇ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਦਾ ਆਪਣੀ ਸਾਰੀ ਵੀਡੀਓ ਦੇਖਣ ਲਈ।